ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਇੱਕ ਨਵੀਂ ਤੇ ਬਹੁਤ ਵਧੀਆ ਵੀਡੀਓ, ਜਿਹੜੀ ਤੁਹਾਡੇ ਲਈ ਬਹੁਤ ਵਧੀਆ। ਅੱਜ ਆਪਣੇ ਕੋਲ ਦੋਸਤੋ ਆ ਗਏ ਆ ਇੱਕ ਛੋਟੇ ਛੋਟੇ ਦੋ ਜਹਾਜ਼, ਦਿਖਾਵਾਂਗੇ ਤੁਹਾਨੂੰ, ਲਿਆਉਂਦੇ ਆਪਣੇ ਜਹਾਜ਼। ਆਹ ਦੇਖੋ ਦੋਸਤੋ, ਇਹ ਹੈਗੇ ਆਪਣੇ ਜਹਾਜ਼, ਦੋ ਲਿਆਂਦੇ ਆਪਾਂ। ਰੰਗ ਇਹਨਾਂ ਦਾ ਸੇਮ ਹੀ ਆ। ਇੱਕ ਦਿਖਾ ਦਿੰਦਾ ਕਿਉਂਕਿ ਇੱਕ ਸੇਮ ਹੀ ਆ। ਆਹ ਦੇਖੋ ਦੋਸਤੋ, ਪਹਿਲਾਂ ਤੋਂ ਸ਼ੁਰੂ ਕਰੋ ਇਹਦੇ ਸਾਹਮਣੇ ਵਾਲੇ ਹਿੱਸੇ ਤੋਂ। ਦੇਖੋ, ਸਾਹਮਣੇ ਇਹਦੇ ਲੱਗਾ ਇੱਕ ਸ਼ੀਸ਼ਾ। ਉੱਤੇ ਦੀ ਕੰਡੀਸ਼ਨ ਦੇਖੋ ਕਿੰਨੀ ਸੋਹਣੀ, ਕੋਈ ਝਰੀਟ ਨਹੀਂ ਗੀ ਇਹਦੇ ਉੱਤੇ। ਬਲੂ ਕਲਰ ਚ ਉੱਤੇ ਵਾਲਾ ਹਿੱਸਾ ਦਾ, ਨੀਚੇ ਆਪਣਾ ਹੈਗਾ ਆ ਸੰਤਰੀ ਕਲਰ ਤੇ ਕਾਲੇ ਰੰਗ ਦੇ ਟਾਇਰ। ਸਾਰਾ ਕੁਝ ਦਿਖਾਉਂਦੇ ਆ। ਇੱਧਰ ਦੋਸਤੋ ਤੁਸੀਂ ਦੇਖ ਲਿਆ ਜਹਾਜ਼ ਹੈਗੀ ਸ਼ੇਪ ਆ, ਕਿਉਂਕਿ ਜਹਾਜ਼ ਬਣਾਇਆ ਹੋਇਆ। ਇੱਧਰ ਦੇਖ ਸਕਦੇ ਹੋ, ਜਿੱਦਾਂ ਤੁਸੀਂ ਜਹਾਜ਼ ਦੇ ਦੇਖਿਆ ਹੋਊਗਾ ਇੱਦਾਂ ਹੀ ਇਹ ਆ। ਆ ਦੇਖੋ, ਉੱਤੇ ਹੈਗਾ ਇਹਦਾ ਬਲੈਕ ਬਲੂ ਕਲਰ, ਵਿੱਚ ਬਣੇ ਹੋਏ ਇਹਦੇ ਆਪਣੇ ਸਟਾਰ। ਪੂਰਾ ਵਧੀਆ ਕੰਡੀਸ਼ਨ 'ਚ ਆ। ਨੀਚੇ ਦੋਸਤੋ ਇਹਦੇ ਟਾਇਰ ਵੀ ਲੱਗੇ ਜਿਹੜੇ ਬਹੁਤ ਵਧੀਆ ਚੱਲਦੇ ਆ। ਤੁਹਾਨੂੰ ਇਹਦੇ ਤੇ ਚਲਾ ਕੇ ਵੀ ਦਿਖਾਵਾਂਗੇ। ਤੇ ਬਲੈਕ ਕਲਰ ਦੇ ਇਹਦੇ ਹੈਗੇ ਟਾਇਰ ਆਪਣੇ, ਵਿੱਚ ਇਹਦੇ ਲੱਗਾ ਹੋਇਆ ਇਹਦਾ ਚੱਲਣ ਵਾਲਾ ਜੁਗਾੜ, ਦੇਖ ਸਕਦੇ ਹੋ। ਇਹ ਆਪਣਾ ਜਹਾਜ਼ ਆ। ਇਹਦੀ ਪ੍ਰਾਈਸ ਤੁਸੀਂ ਦੱਸੋ ਪਹਿਲਾਂ ਕਿੰਨੀ ਹੋਊਗੀ, ਸੋਚ ਲਓ। ਸੋਚ ਲਿਆ? ਇਹਦੀ ਪ੍ਰਾਈਸ ਹੁਣ ਤੁਹਾਨੂੰ ਮੈਂ ਦੱਸਦਾ ਕਿੰਨੀ ਆ। ਇਹ ਆਪਾਂ ਨੂੰ ਮਿਲਿਆ 5 ਰੁਪਏ 'ਚ। ਹਾਂਜੀ, ਸਿਰਫ 5 ਰੁਪਏ 'ਚ ਆਪਾਂ ਨੂੰ ਇਹ ਜਹਾਜ਼ ਮਿਲਿਆ। ਆਹ ਦੇਖੋ, 5 ਰੁਪਏ 'ਚ ਦੋਸਤੋ ਠੀਕ ਆ। ਤੁਸੀਂ ਐਂਡ ਤੇ ਦੇਖਿਓ ਕਿੰਨਾ ਵਧੀਆ ਚੱਲਦਾ ਇਹ। ਆਹ ਦੇਖੋ, 5 ਰੁਪਏ 'ਚ ਕੋਈ ਮਾੜਾ ਨੀਗਾ, ਬਹੁਤ ਵਧੀਆ ਚੱਲਦਾ। ਦੇਖ ਸਕਦੇ ਹੋ ਜਹਾਜ਼ ਕਿੰਨਾ ਸੋਹਣਾ, ਤੁਸੀਂ ਵੀ ਲੈ ਸਕਦੇ ਹੋ। ਮੈਨੂੰ ਇਹ ਵਧੀਆ ਲੱਗਾ ਸੀ ਤਾਂ ਮੈਂ ਬਾਅਦ ਵਿੱਚ ਇੱਕ ਹੋਰ ਲੈ ਆਂਦਾ। ਦੇਖੋ, ਦੋਵੇਂ ਸੇਮ ਸੇਮ ਆ, ਕੋਈ ਚੀਜ਼ ਇਹਨਾਂ ਵਿੱਚ ਨਹੀਂ ਬਦਲੀ। ਦੇਖ ਸਕਦੇ ਹੋ, ਦੋਵੇਂ ਬਲੂ ਕਲਰ 'ਚ ਆ, ਸੇਮ ਆ। ਇਹਦਾ ਰੰਗ ਥੋੜ੍ਹਾ ਫਿੱਕਾ ਆ। ਇਹ ਹੈਗਾ ਸੀ ਆਪਣਾ ਨਵਾਂ, ਆਹ ਹੈਗਾ ਪੁਰਾਣਾ ਜਿਹੜਾ ਪਹਿਲਾਂ ਲਿਆਂਦਾ ਸੀ। ਆਹ ਦੇਖੋ, ਹੁਣ ਇਹ ਤੁਹਾਨੂੰ ਦੋਵੇਂ ਜਹਾਜ਼ ਚਲਾ ਕੇ ਦਿਖਾਉਂਦੇ ਆ। ਆ ਜਾਓ, ਚਲੋ ਚਲਾ ਕੇ ਦਿਖਾਈਏ। ਦੋਸਤੋ, ਆਹ ਦੇਖੋ, ਆਪਣੇ ਦੋਵੇਂ ਜਹਾਜ਼ ਆ ਗਏ ਨੇ। ਹੁਣ ਆਪਾਂ ਇਹਨਾਂ ਨੂੰ ਚਲਾ ਕੇ ਦਿਖਾਉਂਦੇ ਆ। ਦੇਖੋ, ਆਹ ਹੈਗਾ ਆਪਣਾ ਪਹਿਲਾ ਜਹਾਜ਼। ਨੂੰ ਪਹਿਲਾਂ ਆਪਾਂ ਕਰਨਾ ਪਿੱਛੇ ਨੂੰ। ਹੁਣ ਦੇਖਿਓ ਦੋਸਤੋ, ਛੱਡਾਂ, ਦੇਖਿਓ ਫਿਰ। ਉਹ ਦੇਖੋ ਦੋਸਤੋ, ਇਦਾਂ ਚੱਲਦੇ ਆਪਣੇ ਜਹਾਜ਼। ਦੂਜਾ ਵੀ ਚਲਾ ਕੇ ਦਿਖਾ ਦਿੰਨੇ ਆ। ਆਹ ਦੇਖੋ, ਇਹ ਦੋਸਤੋ ਥੋੜਾ ਖਰਾਬ ਆ, ਇਹਨੂੰ ਥੋੜਾ ਧੱਕਾ ਲਾਉਣਾ ਪੈਂਦਾ। ਇਹ ਥੋੜਾ ਆਪਣੇ ਟਾਇਰ ਜ਼ਿਆਦਾ ਖਿੱਚੇ ਗਏ ਤਾਂ ਕਰਕੇ। ਆਹ ਉੱਦਾਂ ਵਧੀਆ ਚੱਲਦਾ, ਇਹ ਬਹੁਤ ਦੂਰ ਤੱਕ ਜਾਂਦੇ ਆ। ਆਹ ਦੇਖਿਓ, ਉਹ ਦੇਖੋ ਦੋਸਤੋ, ਕਿੰਨੀ ਤੇਜ਼ ਗਿਆ ਆਪਣਾ ਜਹਾਜ਼। ਐਦਾਂ ਚੱਲਦੇ ਆ ਆਪਣੇ ਇਹ ਵਾਲੇ ਜਹਾਜ਼, ਦੇਖ ਸਕਦੇ ਹੋ। ਉੱਦਾਂ ਇਦਾਂ ਵੀ ਚੱਲਦੇ ਆ, ਦੇਖੋ, ਇਦਾਂ ਵੀ ਬੜੇ ਵਧੀਆ ਚੱਲਦੇ ਆ। ਦੇਖੋ, ਖੇਡਣ ਲਈ ਤਾਂ ਬਹੁਤ ਵਧੀਆ ਇਹ। ਆਹ ਦੇਖੋ ਕਿੰਨੇ ਸੋਹਣੇ ਚੱਲਦੇ ਆਪਣੇ ਜਹਾਜ਼। ਦੋਸਤੋ, ਹੁਣ ਤੁਸੀਂ ਆਪਣੇ ਦੋਵੇਂ ਜਹਾਜ਼ ਦੇਖ ਕੇ ਆ ਗਏ ਹੋ ਕਿੱਦਾਂ ਚੱਲਦੇ ਆ। ਇੱਕ ਥੋੜ੍ਹਾ ਆਪਣਾ ਘੱਟ ਚੱਲਦਾ ਸੀ, ਉੱਦਾਂ ਦੋਵੇਂ ਜਹਾਜ਼ ਆਪਣੇ ਵਧੀਆ। ਜੇ ਤੁਹਾਨੂੰ ਦੋਸਤੋ ਇਹ ਜਹਾਜ਼ ਵਧੀਆ ਲੱਗੇ ਤੇ ਤੁਸੀਂ ਲੈਣਾ ਚਾਹੁੰਦੇ ਹੋ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਧੰਨ।